ਬਾਬੂ ਰਜਬ ਅਲੀ ਖਾਨ ਜੀ ਦੀ ਵਤਨ ਵਿਛੋੜੇ ਦੀ ਕਵਿਤਾ, ਰਹੇ ਤਾਂਘ ਵਤਨ ਦੀ ਜੀ। ਉੱਠ ਤੜਕੇ ਪਹਿਰ ਦੇ ਜੀ, ਸੱਚੇ ਨੂੰ ਨਿਉ ਕੇ ਮਾਰ ਲਾਂ ਝਾਤਾਂ, ਕਰਾਂ ਡਰ ਉਪਮਾ। ਮੈਨੂੰ ਪਿਆਰੇ ਲੱਗਦੇ ਐ ਸੱਜਣ ਦੀਆਂ ਚਿੱਠੀਆਂ, ਪਿਛਲੀਆਂ ਬਾਤਾਂ, ਨਗਰ ਦਾ ਸੁਪਨਾ। 18 ਬਰਸ ਗੁਜ਼ਾਰੇ ਮੈਂ, ਜਿਗਰ ਤੇ ਮਾਰ ਵਿਛੋੜਾ, ਸਾਂਗਾਂ ਭੁੱਲਣ ਨਾ ਪਿਆਰੇ। ਰਹੇ ਤਾਂਘ ਵਤਨ ਦੀ ਜੀ, ਨਹਿਰ ਦੇ ਬੰਗਲੇ ਰਤਨ ਦੇ ਮੇਲੇ ਭੁੱਲਣ ਨਾ ਪਿਆਰੇ। ਕਿਤੇ ਨਜ਼ਰ ਆਉਂਦੀਆਂ ਨਾ ਸਤਿਆਵਨ ਤਾਈਆਂ, ਭੋਲੀਆਂ ਮਾਵਾਂ ਹਾਣ ਦੇ ਹਾਣੀ। ਸੱਚ ਸਾਹੋ ਵਰਗੀਆਂ ਜੀ, ਕਿਤੇ ਨਾ ਠੰਡੀਆਂ ਬੋਹੜ ਦੀਆਂ ਛਾਵਾਂ, ਢਾਬ ਦਾ ਪਾਣੀ। ਜਾਂਦੇ ਪੜ੍ਹਨ ਬੰਬੀਹੇ ਜੀ, ਚੰਨਣ ਤੇ ਚਤਰਾ ਨਿਰੰਜਣ ਵੇਲੇ ਘੇਰ ਸ਼ੇਰ ਸਾਰੇ। ਰਹੇ ਤਾਂਘ ਵਤਨ ਦੀ ਜੀ, ਨਹਿਰ ਦੇ ਬੰਗਲੇ ਰਤਨ ਦੇ ਮੇਲੇ ਭੁੱਲਣ ਨਾ ਪਿਆਰੇ। ਮੇਲਾ ਲੱਗਿਆ ਚੜੀਮੇ ਜੀ, ਪੁੱਤਰ ਬੜੇ ਸੋਹਣੇ ਦੇਖਦੇ ਮਾਪੇ ਬੰਘੇਰੇ ਗਰਜਣ। ਜਵਾਨ ਛਾਲਾਂ ਲਾਂਵਦੇ ਸੀ, ਛਾਲ ਮਾਰ 15 ਹੱਥਾਂ ਤੇ ਜਾ ਪਏ ਵਧੇ ਮੈਂ ਤੇ ਅਰਜਣ। ਨੰਦਾ ਮੱਲਣ ਕਲੌਟੇ ਜੀ, ਸੌਂਚੀਆਂ ਗੁੱਜਰ ਚੁਗਤਾ ਖੇਲੇ ਬੜੇ ਮੱਲ ਭਾਰੇ। ਰਹੇ ਤਾਂਘ ਵਤਨ ਦੀ ਜੀ, ਨਹਿਰ ਦੇ ਬੰਗਲੇ ਰਤਨ ਦੇ ਮੇਲੇ ਭੁੱਲਣ ਨਾ ਪਿਆਰੇ। ਵੇਖੇ ਮੇਲੇ ਛਪਾਰਾਂ ਦੇ, ਰੋਸ਼ਨੀ ਰਤਨਾ ਦਸਹਿਰਾ, ਗੋੜੀ ਅੰਮ੍ਰਿਤਸਰ ਦੁਆਲੀ। ਛੰਦ ਲਾਉਣ ਕਵੀਸ਼ਰ ਜੀ, ਪੈਣ ਗਰਨਾਟੇ ਜੋੜੀ ਤੇ ਜੋੜੀ ਬਾਬੂ ਬੜੀ ਸੋਹਣੀ। ਹਰਨਾਮ ਫਤਿਹ ਖਾਂ ਜੀ, ਗਾਉਣ ਰਜਬ ਅਲੀ ਖਾਨ ਦੇ ਚੇਲੇ ਭਗਤ ਜੀ ਚਾਰੇ। ਰਹੇ ਤਾਂਘ ਵਤਨ ਦੀ ਜੀ, ਨਹਿਰ ਦੇ ਬੰਗਲੇ ਰਤਨ ਦੇ ਮੇਲੇ ਭੁੱਲਣ ਨਾ ਪਿਆਰੇ।